ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣਾ ਇੱਕ ਹੋਰ ਨਵੀਂ ਵੀਡੀਓ ਵਿੱਚ। ਲਓ ਜੀ, ਆਪਾਂ ਨੇ ਕੋਟੇ ਤੋਂ ਆ ਕੇ ਆਪਣੇ ਪੰਜਾਬ ਸਟਾਰਟਿੰਗ ਕਰਤੀ ਮਸ਼ੀਨ ਦੀ। ਪਹਿਲਾਂ ਆਪਣੇ ਖੇਤਾਂ ਤੋਂ ਸਟਾਰਟਿੰਗ ਕਰੀ ਤੀ ਤੇ ਉੱਥੋਂ ਵੱਢਦੇ ਵੱਢਦੇ ਆਪਣੇ ਨੇੜੇ ਪਿੰਡ ਪੈਂਦਾ ਕਾਲਵਣ, ਉੱਥੇ ਚੱਲੀ ਜਾਂਦੀ ਹੈ। ਹਜੇ ਇੰਨਾ ਕੰਮ ਹੈ ਨਹੀਂਗਾ, ਵੀ ਹੌਲੀ ਹੌਲੀ ਚੱਲ ਰਿਹਾ। ਤੇ ਚਲੋ ਮਿਲਦੇ ਆ ਵੀਡੀਓ ਵਿੱਚ ਹੀ, ਠੀਕ ਹੈ ਜੀ। ਉਹ ਚੱਲੀ ਜਾਂਦੀ ਹੈ ਮਸ਼ੀਨ ਆਪਣੀ। ਆਹ ਸਾਰਾ ਏਰੀਆ ਆਪਾਂ ਨੇ ਵੱਢਣਾ ਇਹ। ਆ ਜਿੰਨਾ ਲਵੇ ਲਵੇ ਦੀਂਦਾ ਸਾਰਾ ਨੇੜੇ ਨੇੜੇ। ਇਧਰ ਮਾਤਾ ਦਾ ਆ ਗਿਆ, ਸ਼ੀਤਲਾ ਮਾਤਾ ਦਾ ਮੰਦਿਰ। ਇਹ ਸਾਰਾ ਏਰੀਆ ਆਪਣੇ ਅੰਡਰ 'ਚ ਹੈ। ਐਤਕੀ ਥੋੜੀ ਜਿਹੀ ਠੰਡ ਵੀ ਪੈ ਗਈ, ਕੁਛ ਏਰੀਆ ਲੇਟ ਵੀ ਹੈ। ਹਜੇ ਅਸਲ ਉਹ ਕੰਮ ਸਟਾਰਟ ਹੋਇਆ ਨਹੀਂ ਹੈਗਾ ਗਰਮਾ ਗਰਮੀ ਵਾਲਾ। ਚਲੋ ਮਿਲਦੇ ਰਹਾਂਗੇ ਵੀਡੀਓ ਵਿੱਚ, ਠੀਕ ਹੈ ਜੀ। ਆ ਤੁਸੀਂ ਦੇਖ ਲਓ, ਹਜੇ ਕਿਤੇ ਕਿਤੇ ਬੱਲੀ ਹਰੀ ਪਈ ਹੈ। ਅਸਲ ਕਣਕ ਆਈ ਨਹੀਂ ਜਿਹੜੀ ਆਉਣੀ ਚਾਹੀਦੀ ਹੈ। ਫਿਰ ਵੀ ਚੱਲੀ ਜਾਂਦਾ ਕੰਮ, ਚਲੋ ਐਂ ਵੀ ਥੋੜਾ ਘੱਟ ਹੈ, ਚੱਲੀ ਜਾਂਦਾ ਕੰਮ ਤਾਂ। ਲਓ ਜੀ, ਰੈਸਟ ਲਾਗੇ ਮਾਰਨ ਆਪਾਂ ਹੁਣ ਮਾੜਾ ਜਿਹਾ। ਮਾਤਾ ਦਾ ਮੰਦਿਰ ਆ ਗਿਆ। ਬਾਕੀ ਇੱਧਰ ਹੁਣ ਆਪਾਂ ਕੱਪੜੇ ਧੋ ਕੇ ਸੁੱਕਣੇ ਪਾਏ ਹੋਏ ਨੇ। ਡੱਗੀ ਪਾਣੀ ਮਿਲ ਗਿਆ ਆਪਾਂ ਨੂੰ ਇੱਥੇ, ਵਿੱਚੇ ਲਈ ਫਿਰਦੇ ਤੇ ਆਈ ਐਮਪੀ ਵਾਲੇ। ਆਹ ਕੋਠਾ ਆ ਗਿਆ ਸ਼ਾਨਦਾਰ, ਇੱਧਰ ਵੀ ਬਣਾਇਆ ਹੋਇਆ ਕਿਸੇ ਨੇ ਵਧੀਆ। ਆਹ ਸਾਰੀ ਕਣਕ ਵੱਢਣੀ ਆਪਾਂ ਨੇ।
ਅਗਲਾ ਮੋਟਰਸਾਈਕਲ ਰੇਹੜੀ ਤੇ ਲੈ ਜਾਂਦਾ, ਆਹ ਸਕੂਟਰ ਤੇ ਜਾਂਦਾ ਰੋਜ਼ ਇੱਕ ਵਾਰੀ, ਹੱਥ ਨੇ ਲਾ ਕੇ ਹੋਊਗਾ।
ਹੈ। ਅੱਜ ਬਣ ਜਾ ਡਰਾਈਵਰ।
ਹੁਣ ਤਾਂ ਕੀ ਸੀਜ਼ਨ ਆ ਤੁਹਾਡਾ, ਹੁਣ ਤਾਂ ਜਦੋਂ ਕਹਿੰਦਾ ਘੱਟ।
ਲਓ ਜੀ, ਇੱਕ ਬਾਰ ਟੁੱਟ ਗਈ ਇਹ ਚੱਲਦੀ ਚੱਲਦੀ ਮਸ਼ੀਨ 'ਚ ਆ ਗਈ ਬ੍ਰੇਕ ਡਾਊਨ। ਇਹ ਪਤਾ ਨਹੀਂ ਕਿਵੇਂ ਕੀ ਗੱਲ ਬਣੀ, ਵੱਜਦਾ ਹੀ ਪਤਾ ਲੱਗਿਆ। ਕੜਕੜ ਕੜਕਾ ਕਰਦੀ ਸੀ, ਮਾੜਾ ਮੋਟਾ ਕਰਦੀ ਸੀ, ਜ਼ਿਆਦਾ ਨਹੀਂ ਕਰਦੀ ਸੀ, ਉਦੋਂ ਹੀ ਪਤਾ ਲੱਗਿਆ। ਹੁਣ ਨਵੀਂ ਲਿਆ ਕੇ ਵੈਲਡਿੰਗ ਕਰਵਾਈ ਹੈ ਹੋਰ, ਫਿਰ ਕੰਪਨੀ 'ਚ ਕਰਾਂਗੇ ਰਿਪਲੇਸਮੈਂਟ ਇਹਦੀ ਬਾਅਦ 'ਚ। ਬਾਕੀ ਇੱਕ ਦੋ ਬ੍ਰੇਕ ਡਾਊਨ ਹੋਰ ਆਈ, ਤੁਹਾਨੂੰ ਦਿਖਾਵਾਂਗੇ। ਬਾਪੂ ਰੈਸਟ ਫਰਮਾ ਰਹੇ ਨੇ। ਕਰਵਾਤੀ ਆਪਾਂ ਨੇ, ਚਲਾਉਣੇ ਜਾ ਕੇ ਮਸ਼ੀਨ ਦੁਬਾਰਾ। ਲਓ ਜੀ, ਉਹ ਬਾਹਰ ਵੈਲਡਿੰਗ ਕਰਾਉਣ ਗਏ ਤੇ ਆਪਾਂ ਨਾਲ ਆ ਹੈਲਪ ਠੀਕ ਕਰਵਾ ਲਏ, ਥੋੜ੍ਹੇ ਜ਼ਿਆਦਾ ਲੋੜ ਇੱਧਰ ਪੈ ਗਈ ਹੈ, ਕਹਿੰਦੇ ਵੀ ਉਹ ਹੋਊਗੇ ਇਹ। ਇੱਕ ਬਈ ਆਹ ਇਹਨਾਂ ਨੇ ਦੰਦੇ ਦਿੱਤੇ ਹੋਏ ਨੇ, ਇਹ ਲਾ ਲਓ ਇਹ ਰਾਉਂਡ ਹੋ ਗਿਆ, ਗੋਲ ਹੋ ਗਿਆ ਸਾਰਾ ਹੀ, ਉਹ ਗਰਾਰੀ ਪਈ ਹੈ ਪਰਾਂ। ਆਹ ਦੇਖੋ ਵਿੱਚ ਤੁਸੀਂ, ਇਹ ਗੋਲ ਹੋ ਗਿਆ ਜਮਾ। ਇਹ ਹੁਣ ਸ਼ਾਫਟ ਵੈਲਡਿੰਗ ਕਰਵਾਤੀ ਆਪਾਂ ਨੇ ਤਾਂ। ਇਹ ਤੁਹਾਨੂੰ ਦਿਖਾਉਣਾ ਮੈਂ ਜ਼ੂਮ ਕਰਕੇ। ਆ ਵੈਲਡਿੰਗ ਕਰਵਾਤੀ, ਉੱਧਰ ਵੀ ਕਰਕੇ ਦਿਖਾਉਣਾ।
ਚਿੰਤਾ ਵੀ ਚੜਦੀ ਹੈ।
ਆ ਵੈਲਡਿੰਗ ਹੋਣ ਲੱਗ ਰਹੀ ਹੈ ਪੱਕ। ਹੋਰ ਅੱਧੀ ਰਾਤ ਨੂੰ ਹੋਰ ਕੀ ਕਰਦੇ, ਪੱਕਾ ਕੰਮ ਕਰਤਾ। ਦੰਦਾਂ ਵਾਲੇ ਦਾ ਫਾਇਦਾ ਇੱਕ ਨਹੀਂ ਹੈ, ਇਹ ਦੱਸਿਓ ਕਮੈਂਟ ਕਰਕੇ। ਦੰਦੇ ਭੁਰ ਗਏ ਜਮਾ, ਗੋਲ ਹੋ ਗਿਆ ਸੀ ਕੰਮ। ਚਲੋ ਅਸੀਂ ਤਾਂ ਕੰਮ ਚਲਾਊ ਕਰ ਲਿਆ ਕੰਮ ਕੇਰਾਂ ਆਪਦਾ। ਜੀ ਬਾਈ, ਏਰੀਆ ਉਰੇ ਨਿਬੜ ਗਿਆ, ਲਗਭਗ ਕੰਮ ਆਪਣਾ ਸਮਾਪਤੀ ਆ ਗਿਆ। ਬਸ ਹੁਣ ਥੋੜ੍ਹੇ ਦੋ ਢਾਈ ਕਿੱਲੇ ਵੱਢਣੇ ਨੇ ਆਪਾਂ ਨੇ, ਤੇਲ ਪਵਾ ਕੇ ਵੱਢਦੇ ਹਾਂ ਤੇ ਕਰਾਂਗੇ ਸਮਾਪਤ। ਮਾਫੀ ਚਾਹੁੰਦੇ ਹਾਂ ਜੀ, ਵੀਡੀਓ ਬਣਾਉਣ ਦਾ ਸਾਨੂੰ ਇੱਥੇ ਪੰਜਾਬ ਆ ਕੇ ਟਾਈਮ ਹੀ ਨਹੀਂ ਲੱਗਿਆ ਹੈਗਾ। ਇਹ ਸੀਜ਼ਨ ਕਦੋਂ ਆ ਗਿਆ ਤੇ ਕਦੋਂ ਚਲਾ ਗਿਆ ਇਹ, ਕਿਉਂਕਿ ਅਸੀਂ ਦੋ ਜਣੇ ਤੇ ਮਸ਼ੀਨ ਚਲਾਉਣ ਵਾਲੇ, ਇੱਕ ਜਣਾ ਦਿਨੇ ਚਲਾਉਂਦਾ, ਇੱਕ ਜਣਾ ਰਾਤ ਨੂੰ। ਦਿਨ ਰਾਤ ਦਾ ਸੀਜ਼ਨ ਤੀ ਇਹ, ਇੰਨਾ ਟਾਈਮ ਸਾਡੇ ਕੋਲ ਹੁੰਦਾ ਨਹੀਂ ਤੀ ਵੀ ਅਸੀਂ ਵੀਡੀਓ ਬਣਾਈਏ, ਫਿਰ ਉਹਨੂੰ ਨੈੱਟ 'ਤੇ ਚੜ੍ਹਾਈਏ, ਸ਼ੇਅਰ ਕਰੀਏ ਅੱਗੇ, ਕਿਉਂਕਿ ਬੰਦੇ ਨੇ ਰੈਸਟ ਵੀ ਕਰਨਾ ਹੁੰਦਾ ਹੈ, ਨਹਾਉਣਾ ਧੋਣਾ, ਰੋਟੀ ਪਾਣੀ ਖਾਣਾ, ਸਾਰੇ ਕੰਮ ਕਰਨੇ ਹੁੰਦੇ ਨੇ, ਟਾਈਮ ਨਹੀਂ ਮਿਲਦਾ ਤੀ। ਚਲੋ ਇਸ ਲਈ ਮਾਫੀ ਚਾਹੁੰਦੇ ਜੀ। ਅੱਗੇ ਤੋਂ ਕੋਸ਼ਿਸ਼ ਕਰਾਂਗੇ ਜ਼ਰੂਰ ਕਿ ਵੀਡੀਓ ਬਣਾਇਆ ਕਰੀਏ ਅਤੇ ਪਾਇਆ ਕਰੀਏ, ਤੁਹਾਡੇ ਰੂਬਰੂ ਹੋਇਆ ਕਰੀਏ। ਚਲੋ ਠੀਕ ਹੈ ਜੀ, ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਦਾ ਬਲੌਗ ਇੱਥੇ ਸਮਾਪਤ ਕਰਦੇ ਹਾਂ ਤੇ ਬਣੇ ਰਹੋ ਸਾਡੇ ਨਾਲ, ਅੱਗੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚਲੋ।
ਲੋ ਅੱਜ ਧਵਾ ਧਵੂ ਕੇ, ਹਵਾ ਹੁਵਾ ਮਾਰ ਕੇ, ਧਵਾ ਕੇ ਲਾ ਦੇਣੇ ਸ਼ੈੱਡ ਥੱਲੇ। ਫਿਰ ਉਸ ਤੋਂ ਬਾਅਦ ਦੇਖਦੇ ਹਾਂ ਅਗਲਾ ਸੀਜ਼ਨ ਕਿੱਥੇ ਲੱਗੂਗਾ। ਠੀਕ ਹੈ ਜੀ, ਚਲੋ ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।